ਧੰਨ ਵਾਹਿਗੁਰੂ ਸਾਹਿਬ ਜੀਓ। ਬਿਲਾਵਲੁ ਮਹਲਾ ਪੰਜਵਾਂ। ਭੂਲੇ ਮਾਰਗੁ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰਿ ਮਨਾ ਰਾਮ ਨਾਮੁ ਚਿਤਾਰੇ, ਵਸ ਰਹੈ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਕਾਮਿ ਕ੍ਰੋਧਿ ਲੋਭਿ ਮੋਹਿ ਮਨੁ ਲੀਨਾ, ਬੰਧਨ ਕਾਟਿ ਮੁਕਤਿ ਗੁਰਿ ਕੀਨਾ। ਦੁਖ ਸੁਖ ਕਰਤ ਜਨਮਿ ਫੁਨਿ ਮੂਆ, ਚਰਨ ਕਮਲ ਗੁਰਿ ਆਸ੍ਰਮੁ ਦੀਆ। ਅਗਨਿ ਸਾਗਰ ਬੂਡਤ ਸੰਸਾਰਾ, ਨਾਨਕ ਬਾਹ ਪਕਰਿ ਸਤਿਗੁਰਿ ਨਿਸਤਾਰਾ। ਅਗਨਿ ਸਾਗਰ ਬੂਡਤ ਸੰਸਾਰਾ, ਨਾਨਕ ਬਾਹ ਪਕਰਿ ਸਤਿਗੁਰਿ ਨਿਸਤਾਰਾ। Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਅੰਮ੍ਰਿਤ ਵੇਲੇ ਦਾ ਪਾਵਨ ਮੁੱਖ ਵਾਕ, ਜਿਸ ਸ਼ਬਦ ਦੀ ਆਪ ਜੀ ਨੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਵਿਚਾਰ ਸਰਵਣ ਕਰਨੀ ਹੈ, ਉਸ ਦਾ ਮੂਲ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਜਿਸ ਤਰ੍ਹਾਂ ਪੁਰਾਤਨ ਸਮੇਂ ਵਿੱਚ ਗੁਰੂ ਸੰਗਤ ਜੀ ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਂਦਾ, ਆਵਾਜ਼ਾ ਲੈਣਾ ਕਿਹਾ ਜਾਂਦਾ ਸੀ। ਫਿਰ ਅੱਗੇ ਸ਼ਬਦ ਆਇਆ ਵਾਕ ਲੈਣਾ, ਤੇ ਅੱਜ ਸਮੇਂ ਦੀ ਤਬਦੀਲੀ ਆਈ, ਮੁੱਖ ਵਾਕ ਜਾਂ ਹੁਕਮਨਾਮਾ ਕਿਹਾ ਜਾਂਦਾ ਹੈ। ਸਾਨੂੰ ਇਸ ਗੱਲ ਦਾ ਪ੍ਰਾਊਡ ਕਰਨਾ ਚਾਹੀਦਾ, ਗਰਵ ਕਰਨਾ ਚਾਹੀਦਾ ਹੈ। ਦੁਨੀਆ ਦੇ ਵਿੱਚ ਇੱਕੋ ਇੱਕ ਗ੍ਰੰਥ ਹੈ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਜਿਸ ਦਾ ਸ਼ਬਦ, ਜਿਸ ਦਾ ਹੁਕਮ ਹਰੇਕ ਸਿੱਖ ਸੁਣਨ ਵਾਸਤੇ ਤਤਪਰ ਰਹਿੰਦਾ ਹੈ। ਚਾਹੇ ਕੋਈ ਸਿੱਖ ਘਰ ਪ੍ਰਕਾਸ਼ ਕਰਦਾ ਹੈ, ਮਹੱਲੇ ਦੇ ਗੁਰਦੁਆਰੇ ਦੇ ਵਿੱਚ ਪ੍ਰਕਾਸ਼ ਹੁੰਦਾ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਪ੍ਰਕਾਸ਼ ਹੁੰਦਾ ਹੈ, ਇੱਕੋ ਲਾਲਸਾ ਹੁੰਦੀ ਹੈ, ਇੱਕੋ ਹੀ ਭਾਵਨਾ ਹੁੰਦੀ ਹੈ ਕਿ ਅੱਜ ਸਤਿਗੁਰੂ ਜੀ ਦਾ ਹੁਕਮ ਸਾਡੇ ਵਾਸਤੇ ਕੀ ਹੈ। ਹੁਕਮਨਾਮਾ ਕਿਉਂ ਕਿਹਾ ਜਾਂਦਾ ਹੈ? ਬਾਰ-ਬਾਰ ਇਹ ਅਸੀਂ ਪੜ੍ਹਦੇ ਹਾਂ, ਹੁਕਮਨਾਮਾ ਲੈਣ ਰਹੇ ਹਾਂ, ਹੁਕਮ ਹੈ ਗੁਰੂ ਸਾਹਿਬ ਜੀ ਦਾ। ਕੀ ਸਾਨੂੰ ਸਤਿਗੁਰੂ ਤਿਆਰ ਕਰ ਰਹੇ ਵੀ ਅਸੀਂ ਗੁਰੂ ਦੇ ਹੁਕਮ ਨੂੰ ਜਦੋਂ ਸੁਣਨ ਲੱਗ ਗਏ, ਸੁਣ ਕੇ ਵਿਚਾਰਨ ਲੱਗ ਗਏ, ਵਿਚਾਰ ਕੇ ਮੰਨਣ ਲੱਗ ਗਏ, ਫਿਰ ਸਾਨੂੰ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਜੀ ਦਾ ਹੁਕਮ ਔਖਾ ਨਹੀਂ ਲੱਗੇਗਾ। ਕਿਉਂਕਿ ਹੁਕਮ ਮੰਨੈ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਸਤਿਗੁਰੂ ਜੀ ਨੇ ਅੱਜ ਦੇ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕੀਤੀ ਹੈ। ਰਹਾਉ ਦੀ ਪੰਕਤੀ ਤੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ, ਸਿਮਰ ਮਨਾ, ਹੇ ਮੇਰੇ ਮਨ, ਸਿਮਰ ਮਨਾ RAM ਨਾਮ ਚਿਤਾਰੇ। ਕਹਿੰਦੇ ਧਿਆਨ ਜੋੜ ਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਿਆ ਕਰ। ਸਿਮਰ ਮਨਾ RAM ਨਾਮ ਚਿਤਾਰੇ, ਚਿਤਾਰੇ ਮਤਲਬ ਚਿਤਾਰ ਕੇ, ਧਿਆਨ ਕੇ, ਬੜੇ ਧਿਆਨ ਦੇ ਨਾਲ। ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹਿ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਸਤਿਗੁਰੂ ਕਹਿੰਦੇ ਪਰ ਉਹੀ ਮਨੁੱਖ ਸਤਿਗੁਰੂ ਜੀ ਦਾ ਨਾਮ ਸਿਮਰਨ ਕਰ ਸਕਦਾ ਹੈ ਜਿਸ ਦੇ ਹਿਰਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਪਿਆਰੇ ਦੇ ਚਰਨ ਵਸ ਰਹੇ ਹਨ। ਚਰਨ ਕੀ ਹਨ? ਉਹਦਾ ਹੁਕਮ। ਚਰਨ ਕੀ ਹੈ? ਉਹਦਾ ਸ਼ਬਦ। ਕਿਉਂਕਿ ਸ਼ਬਦ ਨੇ ਹੀ ਸਾਡੇ ਜੀਵਨ ਨੂੰ ਪਰਮਾਤਮਾ ਨਾਲ ਜੋੜਨਾ ਹੈ। ਇਸੇ ਕਰਕੇ ਆਪਾਂ ਅਰਦਾਸ ਕਰਦੇ ਹਾਂ, ਕਹੇ ਨਾਨਕ ਲਿਵੇ ਬਾਝੋਂ ਕਿਆ ਕਰੇ ਵਿਚਾਰੀ। ਸਤਿਗੁਰੂ ਕਿਰਪਾ ਕਰੋ, ਸਾਡਾ ਜਨਮ ਸਵਾਰ ਦਿਓ। ਇਸੇ ਪੌੜੀ ਵਿੱਚ ਸਤਿਗੁਰੂ ਕਹਿੰਦੇ, ਸਾਚੀ ਲਿਵੇ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀ। ਜਿਹਦੇ ਹਿਰਦੇ ਵਿੱਚ ਸ਼ਬਦ ਵਸਦਾ ਹੈ ਨਾ, ਤੇ ਉਹੀ ਪਰਮਾਤਮਾ ਨੂੰ ਅੱਠੇ ਪਹਿਰ ਯਾਦ ਕਰਦਾ। ਉਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਜਿਹਦੇ ਹਿਰਦੇ ਵਿੱਚ ਵਸ ਰਿਹਾ ਤੇ ਉਹ ਅੱਠੇ ਪਹਿਰ ਉਹਨੂੰ ਯਾਦ ਕਰਦਾ। ਸਤਿਗੁਰੂ ਕਹਿੰਦੇ ਧਿਆਨ ਨਾਲ ਸਿਮਰ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਧਿਆਉਣਾ ਕਰੋ। ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹਿ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਸ਼ਬਦ ਦੀ ਆਰੰਭਤਾ ਹੁੰਦੀ ਹੈ ਸਾਧ ਸੰਗਤ ਜੀ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 803 ਅਤੇ 804 ਦੇ ਉੱਪਰ ਅੰਕਿਤ ਹੈ। ਬਿਲਾਵਲ ਰਾਗ ਹੈ। ਗੁਰੂ ਅਰਜਨ ਸਾਹਿਬ ਜੀ ਕਿਰਪਾ ਕਰ ਰਹੇ ਹਨ। ਭੂਲੇ ਮਾਰਗ ਜਿਨਹਿ ਬਤਾਇਆ। ਅਸੀਂ ਜੀਵਨ ਦੇ ਸਹੀ ਰਸਤੇ ਤੋਂ ਖੁੰਝੇ ਹੋਏ ਹਾਂ ਤੇ ਸਤਿਗੁਰੂ ਕੀ ਕਰਦਾ, ਜਦੋਂ ਅਸੀਂ ਉਹਦੇ ਨਾਲ ਜੁੜਦੇ ਹਾਂ, ਬਾਣੀ ਪੜ੍ਹਨ ਦਾ ਯਤਨ ਕਰਦੇ ਹਾਂ, ਤੇ ਸਤਿਗੁਰੂ ਸਾਨੂੰ ਭੁੱਲਿਆਂ ਨੂੰ ਰਸਤਾ ਦੱਸਦਾ ਹੈ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ, ਇਹੋ ਜਿਹਾ ਗੁਰ ਵਡਭਾਗੀ ਪਾਇਆ। ਵੱਡੇ ਭਾਗਾਂ ਨਾਲ ਇਹੋ ਜਿਹਾ ਗੁਰੂ ਮਿਲਦਾ ਹੈ। ਗੁਰੂ ਤਾਂ ਬਹੁਤ ਹਨ ਸੰਸਾਰ ਦੇ ਵਿੱਚ, ਪਰ ਵੱਡੇ ਭਾਗਾਂ ਨਾਲ ਐਸੇ ਗੁਰੂ ਦੀ ਪ੍ਰਾਪਤੀ ਹੁੰਦੀ ਜਿਹੜਾ ਸਾਨੂੰ ਭੁੱਲਿਆਂ ਨੂੰ ਮਾਰਗ ਦੱਸਦਾ ਹੈ। ਗੁਰਬਾਣੀ ਦੇ ਵਿੱਚ ਗੁਰੂ ਦੀ ਬੜੀ ਵੱਡੀ ਮਹਾਨਤਾ ਦੱਸੀ। ਸਤਿਗੁਰੂ ਮਹਾਰਾਜ ਜੀ ਦੇ ਇੱਕ ਪਾਵਨ ਸ਼ਲੋਕ ਹੈ, ਕਹਿੰਦੇ ਗੁਰ ਦਾਤਾ ਗੁਰ ਹਿਵੈ ਘਰ ਗੁਰ ਦੀਪਕ ਤਹਿ ਲੋਏ। ਗੁਰੂ ਤਾਂ ਦਾਤਾ ਹੈ ਸਾਧ ਸੰਗਤ ਜੀ। ਇਹ ਸਾਨੂੰ ਅੱਜ ਦੇ ਨਕਲੀ ਗੁਰੂਆਂ ਨੂੰ ਪਰਖਣ ਲਈ ਬਾਣੀ ਦੀ ਕਸਵੱਟੀ ਲਾਉਣੀ ਪਏਗੀ। ਪੁਰਾਤਨ ਸਮਿਆਂ ਵਿੱਚ ਵੀ ਹੁੰਦਾ ਸੀ, ਅੱਜ ਵੀ ਹੁੰਦਾ। ਜੇ ਪੁਰਾਣੇ ਸਮੇਂ ਵਿੱਚ ਨਾ ਸਾਧ ਸੰਗਤ ਜੀ ਧਾਤਾਂ ਦੇ ਸਿੱਕੇ ਚੱਲਦੇ ਸੀ ਤੇ ਸਿੱਕੇ ਖੋਟੇ ਵੀ ਬਣਦੇ ਸੀ, ਤੇ ਜੇ ਅੱਜ ਅਸਲੀ ਨੋਟ ਬਣਦੇ ਤੇ ਨਕਲੀ ਵੀ ਬਣਦੇ ਆ। ਅਸਲ ਹੋਏਗੀ ਤੇ ਨਕਲ ਵੀ ਹੈ। ਮਤਲਬ ਨਕਲ ਇਸ ਕਰਕੇ ਹੈ ਕਿਉਂਕਿ ਅਸਲ ਹੈ। ਬਾਣੀ ਵਿੱਚ ਇਸੇ ਕਰਕੇ ਆਖਿਆ ਐਸਾ ਗੁਰ, ਬਥੇਰੇ ਗੁਰੂ ਆ। ਗੁਰੂ ਸਾਹਿਬ ਕਹਿੰਦੇ ਐਸਾ ਗੁਰ ਵਡਭਾਗੀ ਪਾਇਆ, ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਦਾਤਾ ਹੈ। ਅੱਜ ਦੇਖੋ ਨਾ, ਇੰਨੇ ਪੈਸੇ ਜਮ੍ਹਾਂ ਕਰਾਓ ਤਾਂ ਤੁਸੀਂ ਗੁਰੂ ਨੂੰ ਮਿਲ ਸਕਦੇ ਹੋ। ਅਸੀਂ ਜੀ ਬਾਬਾ ਗੁਰੂ ਦੇ ਕੋਲੋਂ ਨਾਮ ਲੈਣਾ, ਕਹਿੰਦੇ ਵੀ ਇੰਨੇ ਜਮ੍ਹਾਂ ਬੈਂਕ 'ਚ ਕਰਾ ਦਿਓ। ਤੇ ਜਿਹੜਾ ਮੰਗਦਾ ਹੀ ਆ ਉਹ ਦਾਤਾ ਕਿੱਥੇ ਹੋ ਸਕਦਾ? ਗੁਰੂ ਥੋੜ੍ਹੇ ਹੋ ਸਕਦਾ। ਗੁਰੂ ਤਾਂ ਦਿੰਦਾ ਹੈ, ਗੁਰੂ ਮੰਗਤਾ ਨਹੀਂ ਹੈ। ਗੁਰ ਦਾਤਾ ਗੁਰ ਹਿਵੇ ਘਰ, ਹਿਵੇ ਕਹਿੰਦੇ ਠੰਡਕ ਦਾ ਘਰ ਹੈ। ਗੁਰ ਦੀਪਕ ਤਹਿ ਲੋਏ। ਗੁਰੂ ਤਾਂ ਰੋਸ਼ਨੀ ਦਿੰਦਾ ਹੈ, ਗੁਰੂ ਤਾਂ ਚਿਰਾਗ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ। ਤੇ ਗੁਰੂ ਜਿਹੜਾ ਹੈ ਭੁੱਲਿਆਂ ਨੂੰ ਮਾਰਗ ਦੱਸਦਾ। ਇਹ ਸਤਿਗੁਰੂ ਮਹਾਰਾਜ ਕਿਰਪਾ ਕਰੋ, ਬਖਸ਼ਿਸ਼ ਕਰੋ। ਜਿੱਦਾਂ ਆਪਾਂ ਬੇਨਤੀ ਕਰਦੇ ਹਾਂ ਨਾ ਸਤਿਗੁਰੂ ਦੀ ਬਾਣੀ ਦੇ ਵਿੱਚ, ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਇਹ ਸਤਿਗੁਰੂ ਜੀ ਅਸੀਂ ਤਾਂ ਆਤਮਿਕ ਤੌਰ ਤੇ ਅੰਨ੍ਹੇ ਹਾਂ। ਸਤਿਗੁਰੂ ਜੀ ਸੁਣ ਅੰਧਾ ਕੈਸੇ ਮਾਰਗ ਪਾਵੇ, ਕਰ ਗਏ ਲੇਹੋ ਓੜ ਨਿਭਾਵੇ। ਅਸੀਂ ਅੰਨ੍ਹੇ ਹਾਂ, ਸਤਿਗੁਰੂ ਮਾਰਗ ਦੱਸਦਾ ਹੈ। ਸਤਿਗੁਰੂ ਕਹਿੰਦੇ ਜਦੋਂ ਅਰਦਾਸ ਕਰਾਂਗੇ ਨਾ, ਹਮ ਅੰਧਲੇ ਅੰਧ ਬਿਖੇ ਬਿਖਰਾਤੇ, ਕਿਉ ਚਾਲੇ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੇ ਆਪਣ ਪਾਲੀ। ਫਿਰ ਨਾਲ ਜਵਾਬ ਦਿੱਤਾ, ਕਹਿੰਦੇ ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਗੁਰੂ ਮਾਰਗ ਦੱਸਦਾ ਹੈ, ਆਹ ਕਾਰਜ ਕਰਨਾ, ਇਹ ਕੰਮ ਨਹੀਂ ਕਰਨਾ। ਸਤਿਗੁਰ ਕਹਿੰਦੇ ਭੂਲੇ ਮਾਰਗੁ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰੂ ਨੇ ਸਿੱਖਿਆ ਕੀ ਦਿੱਤੀ? ਸਿਮਰ ਮਨਾ ਰਾਮ ਨਾਮ ਚਿਤਾਰੇ, ਵਸ ਰਹਿ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਕੋ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ। ਆਮ ਕਰਕੇ ਇਹਨੂੰ ਮੋਹੇ ਪੜ੍ਹਦੇ ਆ, ਮੋਹੇ ਦਾ ਫਿਰ ਅਰਥ ਨਹੀਂ ਬਣੇਗਾ। ਇੱਥੇ ਸਤਿਗੁਰੂ ਵਿਕਾਰਾਂ ਦੀ ਗੱਲ ਕਰਦੇ, ਕਾਮ ਕ੍ਰੋਧ ਲੋਭ ਮੋਹ ਮਨ ਲੀਨਾ। ਸਤਿਗੁਰੂ ਕਹਿੰਦੇ ਵੇਖ ਤੇਰੀ ਹਾਲਤ ਕੀ ਹੈ, ਤੇਰਾ ਮਨ ਸਦਾ ਹੀ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਲੋਭ ਦੇ ਵਿੱਚ, ਮੋਹ ਦੇ ਵਿੱਚ ਫਸਿਆ ਰਹਿੰਦਾ ਹੈ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ। ਪਰ ਗੁਰੂ ਇੰਨਾ ਸਮਰੱਥ ਹੈ, ਬੰਧਨ ਕਾਟ ਮੁਕਤ ਗੁਰ ਕੀਨਾ। ਪਰ ਜਦੋਂ ਤੂੰ ਗੁਰੂ ਦੀ ਸ਼ਰਨ ਵਿੱਚ ਆਏਗਾ, ਗੁਰੂ ਦੇ ਹੁਕਮ ਨੂੰ ਮੰਨੇਗਾ, ਗੁਰੂ ਸਾਰੇ ਬੰਧਨ ਕੱਟ ਦੇਗਾ, ਵਿਕਾਰਾਂ ਤੋਂ ਖਲਾਸੀ ਬਣਾ ਦੇਗਾ। ਮੁਕਤ ਸ਼ਬਦ ਜਦੋਂ ਆਉਂਦਾ ਨਾ, ਮੁਕਤੀ ਜਾਂ ਮੁਕਤ, ਆਪਾਂ ਕਹਿੰਦੇ ਸ਼ਾਇਦ ਮਰਨ ਤੋਂ ਬਾਅਦ ਮੁਕਤੀ। ਸਤਿਗੁਰੂ ਕਹਿੰਦੇ ਨੇ ਜੀਂਦਿਆਂ ਮੁਕਤ ਹੋਣਾ ਹੈ, ਜੀਂਦਿਆਂ ਮੁਕਤ ਹੋਣਾ ਹੈ। ਮਰੇ ਹੋਣ ਤੋਂ ਬਾਅਦ ਮੁਕਤੀ ਤੇ ਨਾ ਤਾਂ ਕਿ ਜੀਂਦਾ ਉੱਪਰ ਜਾ ਸਕਦਾ ਤੇ ਨਾ ਕਿਸੇ ਮਰੇ ਨੇ ਆ ਕੇ ਦੱਸਿਆ। ਸਤਿਗੁਰੂ ਕਹਿੰਦੇ ਬਾਣੀ ਵਿੱਚ ਬਖਸ਼ਿਸ਼ ਕਰਦੇ ਭਗਤ ਜੀ ਕਹਿੰਦੇ, ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਅਸੀਂ ਜੀਂਦਿਆਂ ਮੁਕਤ ਹੋਣਾ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ, ਦੁੱਖ ਸੁਖ ਕਰਤ ਜਨਮ ਫੁਨ ਮੂਆ। ਕਿਉਂਕਿ ਮਨੁੱਖ ਦੀ ਜਿਹੜੀ ਜ਼ਿੰਦਗੀ ਸੀ ਨਾ, ਦੁੱਖ ਸੁੱਖ ਕਰਦਿਆਂ ਕਦੇ ਮਰਦਾ ਤੇ ਕਦੇ ਜਿਉ ਪੈਂਦਾ। ਕਿਉਂਕਿ ਅਸੀਂ ਜਦੋਂ ਆਖਦੇ ਹਾਂ ਨਾ ਸਾਡਾ ਜੀਵਨ ਹੈ, ਜਦੋਂ ਅਸੀਂ ਉਹਨੂੰ ਭੁਲਾ ਦਿੰਦੇ ਹਾਂ ਸਾਡੀ ਮੌਤ ਹੈ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸਰਮ ਦੀ, ਆਸਰਮ ਮਤਲਬ ਟਿਕਾਣਾ ਦਿੱਤਾ। ਤੇ ਹੁਣ ਦੁੱਖ ਵਾਪਰਿਆ ਸਹਿਮ ਆ ਜਾਂਦਾ, ਸੁੱਖ ਮਿਲਣ ਤੇ ਸੌਖਾ ਸਾਹ ਲੈਣ ਲੱਗ ਪੈਂਦਾ ਮਨੁੱਖ। ਇਸ ਤਰ੍ਹਾਂ ਮਨੁੱਖ ਜਿਹੜਾ ਹੈ ਡੁਬਕੀਆਂ ਲਾਉਂਦਾ ਹੈ।
ਗੁਰੂ ਸਾਹਿਬ ਕਹਿੰਦੇ ਜਦੋਂ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਨਾ, ਤੇ ਗੁਰੂ ਉਹਨੂੰ ਪਰਮਾਤਮਾ ਦੇ ਸੋਹਣੇ ਚਰਨਾਂ ਦਾ ਆਸਰਾ, ਸੋਹਣੇ ਉਪਦੇਸ਼ਾਂ ਦਾ, ਉਹਦੀ ਬਾਣੀ ਨਾਲ ਜੋੜ ਦਿੰਦਾ ਹੈ। ਚਰਨ ਕਮਲ ਗੁਰ ਆਸਰਮ ਦੀਆ, ਅਗਨ ਸਾਗਰ ਬੂਡਤ ਸੰਸਾਰਾ। ਸੰਸਾਰ ਜਿਹੜਾ ਨਾ ਸਾਧ ਸੰਗਤ ਜੀ, ਇਹ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਡੁੱਬਿਆ ਹੋਇਆ ਹੈ। ਅਗਨ ਸਾਗਰ ਬੂਡਤ ਸੰਸਾਰ, ਕਿੰਨੇ ਤਰ੍ਹਾਂ ਦੀ ਅੱਗ ਹੈ, ਦਵੈਸ਼ ਭਾਵਨਾ ਦੀ ਅੱਗ ਹੈ, ਤ੍ਰਿਸ਼ਨਾ ਦੀ ਅੱਗ ਹੈ, ਮਾਇਆ ਦੀ ਅੱਗ, ਬਹੁਤ ਅੱਗਾਂ ਦੇ ਵਿੱਚ ਡੁੱਬਿਆ ਹੈ। ਅਗਨ ਸਾਗਰ ਬੁੱਢ ਸੰਸਾਰ। ਪਰ ਗੁਰੂ ਕਿੰਨਾ ਸਮਰੱਥ ਹੈ, ਨਾਨਕ ਬਾਂਹ ਪਕਰ ਸਤਿਗੁਰ ਨਿਸਤਾਰਾ। ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਉਹਦੀ ਬਾਂਹ ਫੜ ਕੇ ਉਹਨੂੰ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ, ਬਖਸ਼ਿਸ਼ ਕਰ ਦਿੰਦਾ ਹੈ। ਤੇ ਕਦੋਂ ਕਰਦਾ? ਜਦੋਂ ਅਸੀਂ ਉਹਦੇ ਨਾਮ ਦੇ ਨਾਲ ਜੁੜਦੇ ਹਾਂ। ਸਤਿਗੁਰੂ ਕਹਿ ਰਹੇ ਆ, ਸਿਮਰ ਮਨਾ RAM ਨਾਮ ਚਿਤਾਰੇ, ਬਸ ਰਹਿ ਹਿਰਦੈ ਗੁਰ ਚਰਨ ਪਿਆਰੇ। ਉਹਦੇ ਸੋਹਣੇ ਚਰਨਾਂ ਦੇ ਨਾਲ ਜੁੜੀਏ, ਉਹਦੇ ਸ਼ਬਦਾਂ ਦੇ ਨਾਲ ਜੁੜੀਏ, ਬਾਣੀ ਦੇ ਨਾਲ ਜੁੜੀਏ। ਬਾਣੀ ਨੂੰ ਜਦੋਂ ਖੁਦ ਪੜ੍ਹਾਂਗੇ, ਭਾਵੇਂ ਇੱਕ ਅੰਕ ਰੋਜ਼ ਕਰੋ, 4 ਸਾਲ ਦੇ ਵਿੱਚ ਇੱਕ ਸਹਿਜ ਪਾਠ ਹੋ ਜਾਂਦਾ। ਤੇ ਇੱਕ ਅੰਕ ਕਰਾਂਗੇ ਤੇ ਸਾਨੂੰ ਸਮਝ ਵੀ ਲੱਗੇਗੀ ਬਾਣੀ ਕੀ ਬਖਸ਼ਿਸ਼ ਕਰਦੀ ਹੈ, ਕੀ ਸਤਿਗੁਰੂ ਨੇ ਰਹਿਮਤਾਂ ਕੀਤੀਆਂ, ਫਿਰ ਭਟਕਾਂਗੇ ਨਹੀਂ। ਤੇ ਅਸੀਂ ਤਾਂ ਫਿਰ ਐਸੇ ਗੁਰੂ ਨੂੰ ਪ੍ਰਾਪਤ ਕਰ ਲਾਂਗੇ, ਵੱਡੇ ਭਾਗਾਂ ਨਾਲ ਮਿਲਦਾ। ਮੱਖਣ ਸ਼ਾਹ ਨੂੰ ਮਿਲਿਆ ਸੀ, 22 ਗੁਰੂ ਬਣ ਕੇ ਬੈਠੇ ਸੀ ਨਕਲੀ, ਪਰ ਇੱਦਾਂ ਦੀ ਪਰਖ ਦਿੱਤੀ ਗੁਰੂ ਸਾਹਿਬ ਮਹਾਰਾਜ ਨੇ, ਇੱਦਾਂ ਦੀ ਬਖਸ਼ਿਸ਼ ਕੀਤੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਗਿਆ ਤੇ ਮਹਾਰਾਜ ਨੇ ਬਖਸ਼ਿਸ਼ਾਂ ਕਰ ਦਿੱਤੀਆਂ, ਰਹਿਮਤਾਂ ਕਰ ਦਿੱਤੀਆਂ। ਤੇ ਉਹ ਕਹਿੰਦਾ ਹੋਏਗਾ ਨਾ ਸਤਿਗੁਰੂ ਮਹਾਰਾਜ, ਭੂਲੇ ਮਾਰਗੁ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਜਾਂਦੇ ਸੀ ਨਾ ਉਹ ਬਾਬਾ ਅਮਰਦਾਸ ਜੀ, ਤੇ ਕੋਈ ਮਹਾਂਪੁਰਸ਼ ਦੀ ਸੰਗਤ ਹੋ ਗਈ, ਇੱਕੋ ਪੁੱਛਿਆ ਤੇਰਾ ਗੁਰੂ ਕੌਣ ਹੈ? ਪਰ ਜਿੱਦਣ ਗੁਰੂ ਕੇ ਸ਼ਬਦ ਨੂੰ ਸੁਣਿਆ ਨਾ, ਸ਼ਬਦ ਨੂੰ ਸੁਣਿਆ, ਸ਼ਬਦ ਦੀ ਸੁਣ ਕੇ ਗੁਰੂ ਅੰਗਦ ਦੇਵ ਜੀ ਸ਼ਰਨ ਵਿੱਚ ਆ ਗਏ ਤੇ ਗੁਰੂ ਮਹਾਰਾਜ ਨੇ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ। ਸ਼ਬਦ ਹੀ ਸੁਣਿਆ ਸੀ ਨਾ ਭਾਈ ਲਹਿਣੇ ਨੇ, ਸ਼ਬਦ ਦੇ ਨਾਲ ਹੀ ਜੁੜਿਆ ਨਾ, ਸ਼ਬਦ ਨਾਲ ਜੁੜਿਆ ਤੇ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਵਿੱਚ ਆ ਗਿਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਦੋਂ ਅਸੀਂ ਉਹਦੀ ਸੰਗਤ ਵਿੱਚ ਆਵਾਂਗੇ, ਅਸੀਂ ਭਟਕਦੇ ਹਾਂ ਪਰ ਸਾਨੂੰ ਮਾਰਗ ਦੱਸਦਾ ਹੈ। ਤੇ ਗੁਰੂ ਜਿਹੜਾ ਹੈ ਭੁੱਲਿਆਂ ਨੂੰ ਮਾਰਗ ਦੱਸਦਾ ਹੈ। ਤੇ ਆਖਰੀ ਬੇਨਤੀ ਹੈ ਕਿ ਦੁਨੀਆ ਦੇ ਵਿੱਚ ਐਸਾ ਕੋਈ ਸਵਾਲ ਦਾ ਜਵਾਬ ਨਹੀਂ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ। ਬਾਣੀ ਨੂੰ ਪੜ੍ਹਨਾ ਕਰੀਏ, ਬਾਣੀ ਨੂੰ ਵਿਚਾਰੀਏ, ਉਹਦੇ ਮੁਤਾਬਕ ਆਪਣੇ ਜੀਵਨ ਨੂੰ ਢਾਲਣ ਦਾ ਯਤਨ ਕਰੀਏ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਹੋਈਆਂ ਬੇਅੰਤ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।